ਅੱਜ ਗਏ ਸੀ ਜੀ ਆਪਾਂ ਤੀਆਂ ਦੇ ਤਿਉਹਾਰ ਤੇ। ਸੀਬਾ ਸਕੂਲ ਲਹਿਰਾ ਗਾਗਾ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ ਆਪਣੇ ਲਹਿਰੇ ਪੈਲਸ ਦੇ ਵਿੱਚ ਤੇ ਬਹੁਤ ਹੀ ਸੋਹਣਾ ਅਰੇਂਜਮੈਂਟ ਕੀਤਾ ਹੋਇਆ ਸੀ ਉੱਥੇ। ਪਹਿਲਾਂ ਆਪਾਂ ਐਂਟਰੀ ਕਰੀ ਗੇਟ ਦੇ ਅੰਦਰ ਤੇ welcome note ਲਿਖਿਆ ਹੋਇਆ ਸਾਰਾ, ਤੇ ਜਿਹੜੇ ਮੁੱਖ ਮਹਿਮਾਨ ਵੱਲੋਂ ਆਉਣੇ ਸੀ ਡਾਕਟਰ ਗੁਰਪ੍ਰੀਤ ਕੌਰ, ਥਾਂ ਥਾਂ ਤੇ ਜਗ੍ਹਾ ਜਗ੍ਹਾ ਤੇ ਉਹਨਾਂ ਦੇ ਪੋਸਟਰ ਲਾਏ ਹੋਏ ਨੇ, ਦੇਖੋ ਤੁਸੀਂ। ਤੇ ਅੱਜ ਜਨਮ ਅਸ਼ਟਮੀ ਦਾ ਵੀ ਤਿਉਹਾਰ ਹੈ ਤੇ ਸਕੂਲ ਵਾਲਿਆਂ ਨੇ ਜਨਮ ਅਸ਼ਟਮੀ ਦਾ ਵੀ ਤਿਉਹਾਰ ਮੁੱਖ ਰੱਖਦੇ ਹੋਏ ਕ੍ਰਿਸ਼ਨ ਤੇ ਰਾਧਾ ਦੀਆਂ ਜਿਹੜੀਆਂ ਫੋਟੋਆਂ ਸੀ ਉਹ ਵੀ ਥਾਂ ਥਾਂ ਤੇ ਜਗ੍ਹਾ ਜਗ੍ਹਾ ਤੇ ਲਗਾਈਆਂ ਹੋਈਆਂ ਸੀ। ਦੇਖੋ ਜੀ, ਰਾਧਾ ਤੇ ਕ੍ਰਿਸ਼ਨ ਦੀ ਕਿੰਨੀ ਸੋਹਣੀ ਜਿਹੜੀ ਫੋਟੋ ਕ੍ਰਿਸ਼ਨ ਦੀ ਲਗਾਈ ਹੋਈ ਹੈ ਤੇ ਬੱਚੇ ਆਪਣੀਆਂ ਫੋਟੋਆਂ ਖਿਚਵਾ ਰਹੇ ਸੀ ਲੇਡੀਜ਼, ਤੇ ਫੋਟੋਆਂ ਖਿਚਾਉਣ ਵਾਸਤੇ ਬਹੁਤ ਹੀ ਵਧੀਆ ਉਹਨਾਂ ਨੇ ਆਪਣਾ ਅਰੇਂਜਮੈਂਟ ਕੀਤਾ ਹੋਇਆ ਸੀ। ਤੇ ਚਲੋ ਜੀ, ਅੱਗੇ ਤੁਹਾਨੂੰ ਦਿਖਾਉਣੇ ਆ ਤੀਆਂ ਤੀਜ ਦੀਆਂ, ਸੀਬਾ ਸਕੂਲ ਦੀਆਂ ਤੀਆਂ ਤੀਜ ਦੀਆਂ। ਦੇਖੋ ਪੰਜਾਬਣ ਤੇ ਖੜੇ ਨੇ ਸਰਦਾਰ ਜੀ, ਜੱਟ, ਤੇ ਗਾਹਾਂ ਦੇਖੋ ਤੁਹਾਨੂੰ ਦਿਖਾਉਂਦੇ ਆ ਰੌਣਕਾਂ, ਬੀਬੀਆਂ ਸਜੀਆਂ ਹੋਈਆਂ, ਸੋਹਣੀਆਂ ਸੋਹਣੀਆਂ ਫੁਲਕਾਰੀਆਂ, ਨਿੱਕੀਆਂ ਕੁੜੀਆਂ ਦੇ ਡੋਰੀਆਂ ਏਡੀਆਂ ਏਡੀਆਂ, ਉਹਦੀਆਂ ਆਪਣੀ ਏਡੀਆਂ ਡੋਰੀਆਂ ਪਾ ਰੱਖੀਆਂ ਨੇ ਤੇ ਬਹੁਤ ਹੀ ਸੋਹਣਾ ਅਰੇਂਜਮੈਂਟ ਦੇਖੋ ਜੀ ਸੀਬਾ ਸਕੂਲ ਦੀਆਂ ਤੀਆਂ। ਤੇ ਇੱਧਰ ਚੱਲ ਰਿਹਾ ਪ੍ਰੋਗਰਾਮ, ਸਟੇਜ ਲੱਗੀ ਹੋਈ ਆ ਤੇ ਇੱਧਰ ਲੇਡੀਜ਼ ਬੈਠੀਆਂ ਇੰਜੋਏ ਕਰ ਰਹੀਆਂ ਨੇ, ਬੱਚੇ ਪਰਫਾਰਮੈਂਸ ਕਰ ਰਹੇ ਨੇ ਆਪਣੀ, ਤੇ ਤੁਹਾਨੂੰ ਬੱਚਿਆਂ ਦੀ ਪਰਫਾਰਮੈਂਸ ਵੀ ਦਿਖਾਵਾਂਗੇ। ਅੱਗੇ ਚੱਲਦੇ ਆ, ਇੱਧਰ ਬਣਾਇਆ ਲਗਾਇਆ ਹੋਇਆ ਝੂਲਾ ਰਾਧਾ ਕ੍ਰਿਸ਼ਨ ਦਾ, ਤੇ ਜਿਹੜੀਆਂ ਲੇਡੀਜ਼ ਬੱਚੇ ਆਪਣੇ ਬੈਠ ਕੇ ਮਨੋਰੰਜਨ ਕਰ ਰਹੇ ਨੇ, ਝੂਟੇ ਲੈ ਰਹੇ ਨੇ ਇੱਥੇ। ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਸਟੇਜ ਵੱਲ। ਦੇਖੋ ਛੋਟੀਆਂ ਕੁੜੀਆਂ ਦਾ ਗਿੱਧਾ ਚੱਲ ਰਿਹਾ ਸੀ ਸਟੇਜ ਤੇ ਜਦੋਂ ਆਪਾਂ ਪਹੁੰਚੇ, ਤੇ ਦੇਖੋ ਜੀ ਕਿੰਨੀ ਸੋਹਣੀ ਕੁੜੀਆਂ ਨੱਚਦੀਆਂ ਟੱਪਦੀਆਂ ਤੀਆਂ ਦਾ ਤਿਉਹਾਰ ਮਨਾ ਰਹੀਆਂ ਨੇ। ਕਿੱਕਲੀ ਪੈਂਦੀ ਹੈ, ਬੱਲੋ ਪੈਂਦੀ ਹੈ, ਜਦੋਂ ਤੀਆਂ ਲੱਗਦੀਆਂ ਨੇ ਮੁਟਿਆਰਾਂ ਝੂਮ ਝੂਮ ਨੱਚਦੀਆਂ ਨੇ ਗਿੱਧੇ ਦੇ ਵਿੱਚ। ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਨਿੱਕੀਆਂ ਨਿੱਕੀਆਂ ਕੁੜੀਆਂ ਗਿੱਧਾ ਪਾਉਂਦੀਆਂ ਤੇ ਬੱਲੋ ਪਾਉਂਦੀਆਂ। ਅੱਗੇ ਬਹੁਤ ਸੋਹਣਾ ਪ੍ਰੋਗਰਾਮ ਜਿਹੜਾ ਕੀਤਾ ਹੋਇਆ ਇੱਥੇ ਤੀਆਂ ਦਾ। ਦੇਖੋ ਜੀ, ਪੈਂਦੀ ਧਮਕ ਕੇ ਪਟਿਆਲੇ ਜੱਟੀ ਨੱਚੇ, ਧਮਕ ਜਲੰਧਰ ਪੈਂਦੀ, ਉਹ ਗੱਲ ਹੋਈ ਪਈ ਹੈ ਅੱਜ ਤੀਆਂ ਦੇ ਵਿੱਚ। ਕੁੜੀਆਂ ਨੱਚ ਨੱਚ ਆਪਣਾ ਆਪ ਤੋੜੀ ਜਾਂਦੀਆਂ ਨੇ। ਅੱਗੇ ਚਲੋ ਲੈ ਕੇ ਚੱਲਦੇ ਹਾਂ ਤੁਹਾਨੂੰ ਸਟਾਲਾਂ ਦੇ ਵੱਲ। ਪਹਿਲਾਂ ਇਕੱਠ ਕੰਨੀ ਝਾਤੀ ਮਾਰੋ, ਬੀਬੀਆਂ ਕਿਵੇਂ ਹੁੰਮਾ ਹੁਮਾ ਕੇ ਇੰਨੀ ਗਰਮੀ ਦੇ ਵਿੱਚ ਪਹੁੰਚੀਆਂ ਨੇ। ਗਰਮੀ ਨਾਲ ਵੀ ਲੱਥੋ ਪੱਥ ਹੋਈਆਂ ਨੇ ਤੇ ਮੁੜਕਾ ਚਿਆਂ ਚੋਂ ਸਾਰਾ ਮੇਕਅਪ ਵਿਚਾਰੀਆਂ ਦਾ ਲੁੱਚੜੀ ਜਾਂਦਾ, ਤੇ ਪਰ ਫੇਰ ਵੀ ਮੇਕਅਪ ਆਪਾਂ ਪੂਰਾ ਕਰਕੇ ਜਾਣਾ। ਤੇ ਇੱਧਰ ਆ ਗਿਆ ਜੀ ਆਪਣਾ ਪੰਜਾਬੀ ਸੱਭਿਆਚਾਰ, ਚਰਖਾ, ਪੱਖੀਆਂ, ਮੰਜੇ ਡਾਹ ਕੇ ਜਿਹੜੇ ਬੱਚੇ ਨੇ ਆਪਣੇ ਹਨਾ ਫੋਟੋਆਂ ਕਰਵਾ ਰਹੇ ਨੇ। ਤੇ ਇੱਧਰ ਇਕੱਠ ਦੇਖ ਕੇ ਦੇਖੋ, ਛੋਟੀ ਜਿਹੀ ਕੁੜੀ ਪੱਖੀ ਝੱਲੀ ਜਾਂਦੀ ਹੈ ਬੈਠੀ। ਇਕੱਠ ਦੇਖ ਕੇ ਸਾਨੂੰ ਅੰਦਾਜ਼ਾ ਹੋ ਹੀ ਗਿਆ ਹੋਣਾ ਵੀ ਇੱਥੇ ਕੀ ਪ੍ਰੋਗਰਾਮ ਹੈ ਚੱਲ ਰਿਹਾ। ਸਟਾਲਾਂ, ਗੋਲ ਗੱਪਿਆਂ ਦੀਆਂ ਸਟਾਲਾਂ ਤੇ ਆਈਸਕ੍ਰੀਮ ਬਹੁਤ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਨੇ ਤੇ ਝੁੰਡ ਦੇਖੋ ਬੀਬੀਆਂ ਦਾ ਕਿਵੇਂ ਗੋਲ ਗੱਪਿਆਂ ਨੂੰ ਟੁੱਟ ਟੁੱਟ ਕੇ ਪਈ ਜਾਂਦੀਆਂ ਨੇ। ਆਹ ਦੇਖੋ ਜੀ, ਟਿੱਕੀ, ਗੋਲ ਗੱਪੇ, ਪੌਪਕੌਰਨ, ਬਹੁਤ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਸੀ ਤੇ ਜਿਹੜਾ ਸਾਰਾ ਇਕੱਠ ਬੀਬੀਆਂ ਦਾ ਖਾਣ ਪੀਣ ਵਾਲੀ ਜਗ੍ਹਾ ਤੇ ਤੇ ਹਰ ਇੱਕ ਜਗ੍ਹਾ ਤੇ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਹੋਇਆ ਸੀ। ਇੱਧਰ ਆਪਣੇ ਪਾਣੀ ਦਾ ਪ੍ਰਬੰਧ ਚੱਲਦਾ ਜੀ ਕਿ ਤਾਂ ਕਿ ਕੋਈ ਪਿਆਸਾ ਨਾ ਹੋ ਹੋ ਜੇ। ਗਰਮੀ ਬਹੁਤ ਸੀ ਤੇ ਪਾਣੀ ਬਹੁਤ ਜ਼ਿਆਦਾ, ਹਰ ਇੱਕ ਭੀੜ ਲੱਗੀ ਹੋਈ ਆ ਹਰ ਇੱਕ ਜਗ੍ਹਾ ਤੇ। ਬਹੁਤ ਹੀ ਜ਼ਿਆਦਾ ਵਧੀਆ ਪ੍ਰੋਗਰਾਮ, ਬੀਬੀਆਂ ਹੁੰਮ ਹੁਮਾ ਕੇ ਪਹੁੰਚੀਆਂ ਨੇ ਇੰਨੀ ਗਰਮੀ ਦੇ ਵਿੱਚ। ਗਰਮੀ ਘੱਟ ਲੱਗਦੀ ਹੈ ਤੇ ਅੱਜ ਉਤਸ਼ਾਹ ਵੱਧ ਹੈ ਇਹਨਾਂ ਨੂੰ ਤੀਆਂ ਦਾ, ਕਿਉਂਕਿ ਸੋਹਣੇ ਸੋਹਣੇ ਕੱਪੜੇ ਪਾ ਕੇ, ਪਰਾਂਦੀਆਂ ਪਾ ਕੇ, ਟਿੱਕੇ ਲਾ ਕੇ ਤੀਆਂ ਦਾ ਤਿਉਹਾਰ ਹੀ ਅੱਡ ਮਨਾਵਾ ਹੁੰਦਾ, ਮਨਾਉਂਦੀਆਂ ਨੇ ਬੀਬੀਆਂ। ਬਹੁਤ ਹੀ ਵਧੀਆ ਤਿਉਹਾਰ।